ਵਾਇਗੁਰਦੀ ਕਾ ਖਾਲਸਾ ਵਾਇਗੁਰਦੀ ਕੀ ਫਤਿਹ ਦਾਸ ਹਰਮਨਜੀਤ ਸਿੰਘ ਜਨ ਅਸਕਰ ਸ੍ਰੀ ਗੁਰ ਸਿੰਘ ਸਭਾ ਪਰਾਤਨ ਪਰੰਪਰਾ ਮੁਤਾਬਕ ਸਿੱਠਾ ਦੀ ਸਾਜੀ ਨਵਾਜੀ ਪਰਾਤਨ ਸੰਸਥਾ ਸ੍ਰੀ ਗੁਰ ਸਿੰਘ ਸਭਾ ਅਮਰਸਰ ਵੱਲੋਂ ਮੈਂਜਰ ਸ੍ਰੀ ਦਰਬਾਰ ਸਾਹਿਬ ਤੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਅੱਜ ਹੋਲਾ ਮੱਲਾ ਸ਼੍ਰੀ ਕਾਲ ਤਖਤ ਸਾਹਿਬ ਤੋਂ ਸਜਾਇਆ ਜਾ ਰਿਹਾ ਹੈ ਜੀ ਸੋ ਇਹ ਮਹਲਾ ਪਰਾਤਨ ਪਰੰਪਰਾਵਤ ਆਵਾ ਸ੍ਰੀ ਗੁਰ ਸਿੰਘ ਸਭਾ ਨੂੰ ਲਗਭਗ 100 ਸਾਲ ਤੋਂ ਵੀ ਵੱਧ ਸਮਾਂ ਹੋ ਗਿਆ ਹੈ ਜਿਹੜਾ ਇੱਥੇ ਪੰਜ ਪਿਆਰਿਆਂ ਦੀ ਅਗਵਾਈ ਹੇਠ ਜਿਹੜਾ ਇਹ ਨਗਰ ਕੀਰਤਨ ਜਿਹੜਾ ਇਹ ਸਜਾਇਆ ਜਾਂਦਾ ਹੈ ਜਿਸ ਦੀ ਜਿਹੜੀ ਅਗਵਾਈ ਨਾਲ ਇਤਿਹਾਸਕ ਸ਼ੁਰਮਈ ਨਿਸ਼ਾਨ ਕਰਦੇ ਨੇ ਇਹ ਉਹ ਇਤਿਹਾਸਕ ਸ਼ੁਰਮਈ ਨਿਸ਼ਾਨ ਹਨ ਜੋ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਬਖਸ਼ੇ ਸਨ ਜਦੋਂ ਭਾਈ ਮਨੀ ਸਿੰਘ ਜੀ ਸ੍ਰੀ ਅਮਰ ਸਾਹਿਬ ਦੇਖੇ ਮਾਤਾ ਸੁੰਦਰੀ ਜੀ ਨੇ ਭੇਜਿਆ ਸੀ ਤੇ ਇਹ ਸ਼ੁਰਮਈ ਨਿਸ਼ਾਨ ਉਹਨਾਂ ਨੂੰ ਨਾਲ ਦੇ ਕਰਕੇ ਭੇਜਿਆ ਸੀ ਔਰ ਉਦੋਂ ਤੋਂ ਹੀ ਜਦੋਂ ਤੋਂ ਇਹ ਮਹੌਲਾ ਮਹੱਲਾ ਇੱਥੇ ਸਜਾਇਆ ਜਾ ਰਿਹਾ ਹੈ ਇਹ ਸੁਰਮਈ ਨਿਸ਼ਾਨ ਜਿਹੜੇ ਨੇ ਉਹ ਨਗਰ ਕਿਰਤਨ ਦੀ ਨਾਲਗਵਾਈ ਕਰਦੇ ਨੇ ਇਹ ਮਾਲਾ ਸ਼੍ਰੀ ਕਾਲ ਤਕ ਸਹਿਬ ਤੋਂ ਆਰੰਭ ਹੋ ਕੇ ਚੌਂਕ ਬਾਬਾ ਸਾਹਿਬ ਚੌਂਕ ਬਾਬਾ ਸਾਹਿਬ ਚੌਂਕ ਕਰੋੜੀ ਚਾਟੀਵਿੰਡ ਗੇਟ ਤਰਨਤਾਰਨ ਰੋਡ ਸ਼ੀਰ ਬਾਬਾ ਪ੍ਰਤਾਪ ਸਿੰਘ ਕਰਮ ਸਿੰਘ ਮਾਰਗ ਸੁਲਤਾਨਵੰਦ ਰੋਡ ਅਜੀਤ ਨਗਰ ਚੌਂਕ ਤੋਂ ਹੁੰਦਾ ਹੋਇਆ ਕੱਲ ਗੁਰੂ ਜਕਾਲੀ ਬਾਬਾ ਫੂਲਾ ਸਿੰਘ ਜੀ ਵਿਖੇ ਪਹੁੰਚੇਗਾ ਉੱਥੇ ਦਰਸ਼ਨ ਦਿਦਾਰੇ ਕਰਨ ਤੋਂ ਬਾਅਦ ਕਿਉ ਮੰਡੀ ਪਟਿਆਲਾ ਵਾਲਾ ਬਾਜ਼ਾਰ ਜਿਲ੍ਹਿਆ ਵਾਲੇ ਬਾਗਤਣੀ ਹੁੰਦਾ ਹੋਇਆ ਵਾਪਸ ਅਸਲ ਅਕਾਲ ਤਖਤ ਸਾਹਿਬ ਵਿਖੇ ਸੰਪੂਰਨ ਹੋਏਗਾ ਜੀ ਸੰਗਤ ਨੂੰ ਕੀ ਬੀਤ ਸੰਗਤ ਨੂੰ ਇਹੀ ਬੇਨਤੀ ਹੈ ਕਿ ਅਸੀਂ ਗੁਰਬਾਣੀ ਦੇ ਨਾਲ ਜੁੜੀਏ ਬਾਣੀ ਦੇ ਨਾਲ ਜੁੜੀਏ ਪੰਖੰਡੇ ਬਾਟੇ ਦੀ ਪੋਲ ਛੱਕ ਕੇ ਗੁਰੂ ਵਾਲੇ ਬਣ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਵਾਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇੰਦਰਜੀਤ ਸਿੰਘ ਗੜੀ ਐਡਵੋਕੇਟ ਮੈਂਬਰ ਚੇਰੀਗੋਤ ਸਿੰਘ ਸਭਾ ਆਪ ਸਭ ਨੂੰ ਹੋਲੇ ਮਹੱਲੇ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ ਤੇ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣ ਦੀ ਸੱਦਾ ਦਿੰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ